ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੋਨਮ ਹੈ ਅਤੇ ਮੈਂ ਛਾਟੇ ਦੀ ਰਹਿਣ ਵਾਲੀ ਹਾਂ। ਸਰ, ਮੇਰੀ ਸਿਸਟਰ ਹੈ ਛੋਟੀ ਸੋਨਾਲੀ ਨਾਮ ਦੀ, ਉਹ ਬੁੱਧਵਾਰ ਸ਼ਾਮੀ, ਬੁੱਧਵਾਰ ਤੋਂ ਮਿਸਿੰਗ ਹੈ। ਮੇਰੀ ਛੋਟੀ ਭੈਣ ਸਲੋਨ ਦਾ ਕੰਮ ਕਰਦੀ ਹੈ। 7:30 ਵਜੇ ਦੁਕਾਨ ਬੰਦ ਕਰਕੇ ਉਹ ਬਾਹਰ ਗਈ ਹੈ ਆਪਣੇ ਇੱਧਰ ਘਰ ਆਉਣ ਨੂੰ। ਡੇਲੀ ਉਹ 7:30 ਵਜੇ ਹੀ ਦੁਕਾਨ ਬੰਦ ਕਰਦੀ ਹੈ। ਉਸ ਟਾਈਮ 'ਤੇ ਉਹ ਘਰ ਆਉਣ ਡਈ ਸੀ ਅਤੇ ਛਾਟੇ ਬਾਜ਼ਾਰ ਦੇ ਵਿੱਚੋਂ ਉਹ ਮਿਸਿੰਗ ਹੋ ਗਈ ਹੈ। ਉਹਦਾ ਕੋਈ ਅਤਾ ਪਤਾ ਨਹੀਂ ਹੈ, ਉਹਦੇ ਫੋਨ ਵੀ ਬੰਦ ਹੋ ਗਏ ਆ ਅਤੇ ਅਸੀਂ ਬਸ ਆਹ ਕਹਿੰਦੇ ਹਾਂ ਸਾਡੀ ਕੁੜੀ ਲੱਭ ਜਾਵੇ।
ਅੱਜ ਕਿੰਨੇ ਦਿਨ ਹੋ ਗਏ ਗਏ ਨੂੰ ਕੁੜੀ ਨੂੰ?
ਅੱਜ 5 ਦਿਨ ਹੋ ਗਏ ਆ ਸਰ ਕੁੜੀ ਨੂੰ ਗਏ ਹੋਏ, ਅੱਜ ਪੰਜਵਾਂ ਦਿਨ ਹੈ ਅਤੇ ਉਹਦਾ ਕੋਈ ਅਤਾ ਪਤਾ ਨਹੀਂ ਲੱਗਿਆ ਸਾਨੂੰ, ਹਾਲੇ ਤੱਕ ਕੁਛ ਵੀ ਨਹੀਂ ਹੋਇਆ।
ਸੀਸੀਟੀਵੀ ਵਿੱਚ ਕੀ ਆਇਆ?
ਸੀਸੀਟੀਵੀ ਕੈਮਰੇ 'ਚ ਉਹ ਸਾਨੂੰ ਚੱਲਦੀ ਵੇਖਦੀ ਪਈ ਹੈ, ਜਾਣ ਡਈ ਹੈ ਸਲੋਨ 'ਤੇ, ਆਰਾਮ ਨਾਲ ਘਰ ਆਉਣ ਡਈ ਹੈ, ਜਿੱਦਾਂ ਨੋਰਮਲੀ ਆਉਂਦੀ ਆ ਉੱਦਾਂ ਆਉਣ ਡਈ ਹੈ। ਬਸ ਉੱਥੋਂ ਤੱਕ ਜਿੱਥੋਂ ਤੱਕ ਸੀਸੀਟੀਵੀ ਕੈਮਰੇ ਉੱਥੋਂ ਤੱਕ ਕੁੜੀ ਵਿਖੀ ਆ, ਅੱਗੇ ਛਾਟੇ ਬਾਜ਼ਾਰ ਦੇ ਅੰਦਰ ਕੁੜੀ ਨਹੀਂ ਵਿਖੀ ਸਾਨੂੰ ਕਿਤੇ ਵੀ। ਉੱਥੇ ਕੋਈ ਕੈਮਰਾ ਨਹੀਂ ਹੈਗਾ, ਉੱਥੇ ਕੁੜੀ ਦਾ ਕੋਈ ਪਤਾ ਨਹੀਂ ਹੈ ਕਿੱਧਰ ਨੂੰ ਗਈ ਹੈ ਕਿੱਧਰ ਨਹੀਂ, ਕੀ ਹੋਇਆ ਵਾ, ਕੀ ਘਟਨਾ ਵਾਪਰੀ, ਉਹ ਸਾਨੂੰ ਕੁਛ ਨਹੀਂ ਪਤਾ ਕੁੜੀ ਦਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਪੁਲਿਸ ਵਾਲੇ ਨੇ ਹਾਲੇ ਤੱਕ ਤਾਂ ਸਰ 5 ਦਿਨ ਹੋ ਗਏ ਆ, ਕੋਈ ਕਾਰਵਾਈ ਨਹੀਂ ਹੋਈ ਸਾਡੀ। ਅਸੀਂ 5 ਦਿਨ ਜਾਂਦੇ ਹਾਂ, ਬਸ ਇੱਧਰ ਉੱਧਰ ਘੁਮਾ ਘੁਮੂ ਕੇ ਸਾਨੂੰ ਵਾਪਸ ਲਿਆਂਦਾ ਵਾ ਉਹਨਾਂ ਨੇ। ਕਹਿੰਦੇ ਕੋਈ ਕਰਦੇ ਪਏ ਆ, ਕਰਦੇ ਪਏ ਆ, ਸਿਰਫ ਆਹੀ ਗੱਲ ਹੁੰਦੀ ਹੈ, ਕਰਨ ਕੋਈ ਕੁਛ ਨਹੀਂ ਰਿਹਾ।
ਕੋਈ ਫੋਟੋ ਵਗੈਰਾ ਥਾਣਿਆਂ 'ਚ ਕੀ ਵਾਇਰਲ ਕੋਈ ਭੇਜੀਆਂ ਫੋਟੋਆਂ ਵਗੈਰਾ?
ਫੋਟੋ ਉਹਨਾਂ ਨੂੰ ਦਿਖਾਈ ਆ, ਉਹਨਾਂ ਨੂੰ ਦੱਸਿਆ ਵਾ, ਦਿੱਤੀਆਂ ਫੋਟੋਆਂ ਵੀ, ਪਰ ਕੋਈ ਕਾਰਵਾਈ ਨਹੀਂ ਹੋਣ ਡਈ ਸਾਡੀ।
ਤੁਹਾਨੂੰ ਕੋਈ ਸ਼ੱਕ ਹੈਗਾ ਕਿਸੇ ਨਾਲ ਗੱਲਬਾਤ ਜਾਂ ਕਿਤੇ ਗਈ ਹੋਵੇ ਕਿਸੇ ਨਾਲ?
ਸਾਨੂੰ ਹੈਗਾ ਸ਼ੱਕ ਭਾਜੀ, ਜਿਹੜੀ ਕੁੜੀ ਸਲੋਨ 'ਤੇ ਕੁੜੀ ਮੇਰੀ ਭੈਣ ਨਾਲ ਕੰਮ ਕਰਦੀ ਸੀ ਨਾ, ਉਹਦੇ ਨਾਲ ਉਹਦੀ ਥੋੜ੍ਹੀ ਜਿਹੀ ਅਣਬਣ ਹੋ ਗਈ ਸੀ ਇਹਦੇ ਵਿੱਚ।
ਇਹ ਗੱਲ ਹੈ, ਪਾਰਟਨਰ ਨੇ, ਪਾਰਟਨਰ ਨੇ ਕਿ ਕੌਣ ਸੀ?
ਨਹੀਂ, ਪਾਰਟਨਰ ਨਹੀਂ ਹੈ, ਮਤਲਬ ਇਹ ਪਹਿਲਾਂ ਇਹ ਫਰੈਂਡ ਸੀ ਕੁੜੀ, ਪਹਿਲਾਂ ਇਹ ਫਰੈਂਡ ਸੀ, ਫਰੈਂਡ ਹੀ, ਅਤੇ ਜਦੋਂ ਇਹਨੇ ਸੋਨਾਲੀ ਨੇ ਸਲੋਨ ਖੋਲ੍ਹਿਆ ਅਤੇ ਥੋੜ੍ਹੇ ਬਹੁਤੇ ਪੈਸੇ ਉਹਨੇ ਵੀ ਚੱਲ 5-10 ਹਜ਼ਾਰ ਰੁਪਇਆ ਸਾਨੂੰ ਦੇ ਤਾ ਸੀ ਕੁੜੀ ਨੂੰ ਸਲੋਨ ਖੋਲ੍ਹਣ ਵਾਸਤੇ। ਅਤੇ ਮੇਰੀ ਭੈਣ ਕੋਲ ਸਿੱਖਦੀ ਸੀ ਕਿ ਚੱਲ ਤੂੰ ਮੈਨੂੰ ਸਿਖਾ ਦੇ, ਸਿੱਖਦੀ ਸੀ। ਅਤੇ ਬਸ ਇਸੇ ਕੁੜੀ ਗੱਲ 'ਤੇ ਕੁੜੀ ਨੇ ਉਹਨੇ ਇਹ ਗੱਲ ਕੀਤੀ ਮੇਰੀ ਭੈਣ ਨਾਲ ਕਿ ਤੂੰ ਮੈਨੂੰ ਪਾਰਟਨਰਸ਼ਿਪ ਦੇ, ਅੱਧਾ ਹਿੱਸਾ ਵਾ ਮੇਰਾ। ਅਤੇ ਮੇਰੀ ਭੈਣ ਕਹਿੰਦੀ ਕਿ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ, ਜਦ ਮੈਂ ਸਾਰਾ ਕੰਮ ਕਰਦੀ ਹਾਂ, ਸਲੋਨ ਚਲਾਉਂਦੀ ਹਾਂ, ਅਤੇ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ? ਇਸੇ ਗੱਲ 'ਤੇ ਉਸ ਕੁੜੀ ਦੇ ਵਿੱਚ ਮੇਰੀ ਭੈਣ ਦੇ ਵਿੱਚ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਸੀ। ਮੇਰੀ ਭੈਣ ਨੇ ਉਹਨਾਂ ਨੂੰ ਸਲੋਨ ਤੋਂ ਬਾਹਰ ਕੱਢਤਾ ਸੀ। ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਹੈ, ਜੇ ਮੈਂ ਸਲੋਨ 'ਤੇ ਨਹੀਂ ਰਹਿਣ ਦੇਣਾ ਤਾਂ ਤੈਨੂੰ ਵੀ ਰਹਿਣ ਨਹੀਂ ਦੇਣਾ ਸਲੋਨ 'ਤੇ।
ਧਮਕੀ ਦੇ
ਹਾਂਜੀ, ਅਤੇ ਹੁਣ ਉਹ ਤੋਂ ਬਾਅਦ ਕੋਈ ਕੁੜੀ ਦਾ ਅਤਾ ਪਤਾ ਨਹੀਂ ਹੈ। ਉਹ ਕਹਿੰਦੇ ਆ ਸਾਡੇ ਕੋਲ ਨਹੀਂ ਹੈਗੀ, ਸਾਨੂੰ ਬਸ ਕੁੜੀ ਚਾਹੀਦੀ ਆ ਆਪਦੀ, ਸਾਨੂੰ ਕੁੜੀ ਲੱਭ ਦਿਓ।
ਕੁੜੀ ਤੋਂ ਇਲਾਵਾ ਹੋਰ ਕਿਤੇ ਸ਼ੱਕ ਹੋਵੇ ਕਿਤੇ?
ਨਹੀਂ, ਹੋਰ ਤੇ ਕੋਈ ਸ਼ੱਕ ਨਹੀਂ ਹੈ ਸਾਡੀ ਕੁੜੀ ਦਾ, ਸਾਨੂੰ ਕੋਈ ਸ਼ੱਕ ਨਹੀਂ ਹੈਗਾ ਸਾਡੀ ਕੁੜੀ ਉਹ ਤੋਂ ਇਲਾਵਾ।
ਲਾਸਟ ਫੋਨ ਵਗੈਰਾ ਕਿਤੇ ਆਏ ਆ?
ਫੋਨ ਲਾਸਟ ਕਾਲ ਸਰ, ਜਦੋਂ ਕਾਲ ਡਿਟੇਲਸ ਕਢਾਈ ਹੈ ਤੇ ਲਾਸਟ ਕਾਲ ਉਸੇ ਦੀ ਆਈ ਆ, ਉਹਨਾਂ ਦੇ ਨੰਬਰਾਂ ਤੋਂ ਹੀ ਲਾਸਟ ਕਾਲ ਡਿਟੇਲਸ ਆ ਉਹਨਾਂ ਦੀ। ਹਾਂਜੀ, ਉਹ ਕੁੜੀ ਦੇ ਉਹਨਾਂ ਨੇ ਕੀਤਾ ਵਾ ਫੋਨ, ਕੁੜੀ ਦੇ ਘਰੋਂ ਹੀ ਫੋਨ ਆਏ ਹੋਏ ਆ ਲਾਸਟ 'ਤੇ। ਇੱਕ 36 ਮਿੰਟ ਗੱਲ ਹੋਈ ਆ ਅਤੇ ਦੂਸਰਾ ਫੋਨ ਲਾਸਟ ਵਾਲਾ ਫੋਨ ਉਹ 'ਤੇ 29 ਮਿੰਟ ਗੱਲ ਹੋਈ ਆ ਕੁੜੀ ਦੀ।
ਹੁਣ ਕੀ ਮੰਗ ਤੁਹਾਡੀ?
ਸਾਡੀ ਮੰਗ ਆਹੀ ਹੈ ਕਿ ਸਾਨੂੰ ਸਹੀ ਸਲਾਮਤ ਕੁੜੀ ਦੇ ਦਿਓ ਬਸ ਸਾਡੀ, ਅਸੀਂ ਹੋਰ ਕੁਛ ਨਹੀਂ ਮੰਗਦੇ, ਸਾਨੂੰ ਸਹੀ ਸਲਾਮਤ ਸਾਡੀ ਕੁੜੀ ਵਾਪਸ ਪਹੁੰਚਾ ਦਿਓ। ਕਿੱਥੇ ਆ ਸਾਨੂੰ ਦੱਸ ਦਿਓ, ਅਸੀਂ ਆਪ ਹੀ ਲਿਆਵਾਂਗੇ ਕੁੜੀ, ਸਾਨੂੰ ਕੁੜੀ ਚਾਹੀਦੀ ਹੈ ਬਸ, ਇੰਨੀ ਹੀ ਮਦਦ ਕਰ ਦਿਓ ਸਾਡੀ, ਸਾਡੀ ਕੁੜੀ ਦੇ ਦਿਓ।
ਮਾਮਲਾ ਲੜਕੀ ਘਰੋਂ ਗਈ ਆ, ਅੱਜ ਤੱਕ ਲਾਪਤਾ ਲੱਭੀ ਨਹੀਂ।
ਇਹ ਮਾਮਲੇ ਹੈ ਜੀ, 16/4/25 ਨੂੰ ਨਾ ਸ਼ਾਮ ਨੂੰ 7 ਵਜੇ ਸੁਲਾਨੀ ਕੁੜੀ ਦਾ ਨਾਂ ਜੀ, ਇਹ ਪੁੱਤਰੀ ਤਰਲੋਕ ਚੰਦ ਆ, ਵਾਸੀ ਬਾਗੜੀਆਂ, ਗਲੀ ਨੰਬਰ 2 ਬਾਗੜੀਆਂ ਵਾਲੀ, ਆਜ਼ਾਦ ਰੋਡ ਛੇਹਰਟਾ ਦੀ ਹੈ ਜੀ। ਇਹ ਸ਼ਾਮੀ ਸਲੂਨ ਬੰਦ ਕਰਕੇ ਤੇ ਚਲ ਗਈ ਆ, ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ। ਲੇਕਿਨ ਜਦੋਂ ਜੋ ਆਪਣੀ ਕਾਲ ਡਿਟੇਲ ਕਢਾਈ ਇਹਨਾਂ ਦੀ ਤੇ ਕਾਲ ਡਿਟੇਲ ਵਿੱਚ ਵੀ ਨਹੀਂ ਆਈ। ਜਦੋਂ ਕੈਮਰੇ ਖੰਗਾਲੇ ਆ ਤੇ ਇਹ ਛੇਹਰਟੇ ਚੌਂਕ ਦੇ ਵਿੱਚ ਜਿਹੜੀ ਆ ਉੱਥੇ ਇਹ ਪੈਦਲ ਕੱਲੀ ਤੁਰੀ ਜਾ ਰਹੀ ਆ ਜੀ। ਬਾਕੀ ਮੁਕੱਦਮਾ ਦਰਜ ਕਰ ਦਿੱਤਾ ਵਾ, ਜਿਹਦੀ ਜਿਹੜੀ ਵੀ ਕੋਈ ਵਿੱਚ ਵਸੂਲੀਅਤ ਪਾਈ ਹੋਊਗੀ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ। ਕਾਲ ਡਿਟੇਲਾਂ ਕਢਾਈਆਂ ਗਈਆਂ, ਕੱਲੀ ਕੱਲੀ ਕਾਲ ਖੰਗਾਲੀ ਜਾ ਰਹੀ ਹੈ ਜੀ। ਠੀਕ ਹੈ, ਜਿਹਤੇ ਸ਼ੱਕ ਹੈ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਕੋਈ ਕੋਲ ਆਈ ਹੈ, ਕੋਈ ਸਹੇਲੀ ਦੀ, ਕੋਈ ਇੱਦਾਂ ਦੀ ਗੱਲ ਹੋਈ ਸਾਹਮਣੇ ਇਹੋ ਜਿਹੀ?
ਨਹੀਂ, ਵੇਖੋ ਜੀ, ਜਦੋਂ ਕਿਸੇ ਦੇ ਬੱਚਾ ਚਲ ਜਾਂਦਾ ਨਾ, ਉਹ ਇੱਕ ਦੂਜੇ ਤੇ ਐਲੀਗੇਸ਼ਨ ਤੇ ਲਾਉਂਦੇ ਹੀ ਆ, ਠੀਕ ਕਿ ਨਹੀਂ? ਇਹ ਛੋਟੇ ਮੋਟੇ ਐਲੀਗੇਸ਼ਨ ਇੱਕ ਦੂਜੇ ਤੇ ਲਾ ਰਹੇ ਨੇ, ਉਹ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ।
ਵੈਰੀਫਾਈ।
ਠੀਕ ਹੈ ਜੀ।
ਅਗਰ ਜੇ ਕੋਈ ਸਾਹਮਣੇ ਚੀਜ਼ ਆਏਗੀ ਤਾਂ ਮਾਮਲਾ ਦਰਜ।
ਬਿਲਕੁਲ ਜੀ, ਬਿਲਕੁਲ, ਜੋ ਵੀ ਸਾਹਮਣੇ ਆਏਗਾ ਉਸ ਮੁਤਾਬਕ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।